ਲੋਹੜੀ ਤੇ ਸਾਨੂੰ ਨੱਚਣਾ, ਟੱਪਣਾ, ਗਾਉਣਾ, ਢੋਲਾਂ ਤੇ ਭੰਗੜਾ ਪਾਉਣਾ, ਡੀਜੇ ਲਾ ਕੇ ਭੰਗੜਾ ਪਾਉਣਾ, ਇਹ ਸਾਨੂੰ ਯਾਦ ਹੈ, ਸਾਡੇ ਚਿੱਤ ਦੇ ਵਿੱਚ ਹੈ। ਪਰ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਈਸਵੀ ਨੂੰ ਜਿਹੜਾ ਯੁੱਧ ਹੋਇਆ ਚੇਲਿਆਂ ਵਾਲੀ ਦੀ ਧਰਤੀ ਤੇ, ਉਹ ਸਾਨੂੰ ਭੁੱਲ ਗਿਆ। ਸਰਦਾਰ ਸ਼ਾਮ ਸਿੰਘ ਅਟਾਰੀ ਦੇ ਪੁੱਤਰ ਸਰਦਾਰ ਸ਼ੇਰ ਸਿੰਘ ਅਟਾਰੀ ਨੇ ਉਹ ਯੁੱਧ ਕਰਕੇ ਵਿਖਾਇਆ, ਜਿਸ ਵਿੱਚ ਅੰਗਰੇਜ਼ਾਂ ਦੀ ਹਾਰ ਹੋਈ ਤੇ ਸਿੱਖ ਫੌਜ ਦੀ ਫਤਿਹ ਹੁੰਦੀ ਹੈ। ਤੇ ਅੰਗਰੇਜ਼ ਵਿਦਵਾਨ ਇਹ ਗੱਲ ਲਿਖਦੇ ਨੇ ਵੀ ਸਾਡੇ ਚੌਵੀ ਸੌ ਛਿਆਲੀ ਸਿਪਾਹੀ ਤੇ ਇੱਕ ਸੌ ਬੱਤੀ ਅਫਸਰ ਮਾਰੇ ਗਏ। ਅੰਗਰੇਜ਼ ਵਿਦਵਾਨ ਦਾ ਇਹ ਮੰਨਣਾ ਹੈ ਵੀ ਜੇਕਰ ਸਿੱਖ ਇਸ ਤਰ੍ਹਾਂ ਦਾ ਯੁੱਧ ਇੱਕ ਹੋਰ ਲੜ ਜਾਂਦੇ ਤੇ ਅਸੀਂ ਇਕੱਲੇ ਪੰਜਾਬ ਦੇ ਵਿੱਚੋਂ ਨਹੀਂ, ਪੂਰਾ ਭਾਰਤ ਛੱਡ ਕੇ ਨਿਕਲ ਜਾਣਾ ਸੀ। ਉਹ ਕਹਿੰਦੇ ਵੀ ਏਸ਼ੀਆ ਦੇ ਵਿੱਚ ਸਭ ਤੋਂ ਵੱਧ ਜੇਕਰ ਕਿਸੇ ਜੰਗ ਦੇ ਵਿੱਚ ਸਾਡਾ ਨੁਕਸਾਨ ਹੋਇਆ ਤਾਂ ਉਹ ਚੇਲਿਆਂ ਵਾਲੇ ਦੀ ਜੰਗ ਦੇ ਵਿੱਚ ਹੋਇਆ। ਅਸੀਂ ਤੇਰਾਂ ਜਨਵਰੀ ਵਾਲੇ ਦਿਨ ਖੁਸ਼ੀਆਂ ਮਨਾ ਰਹੇ ਹਾਂ, ਪਰ ਇੰਨਾ ਵੱਡਾ ਯੁੱਧ ਸਾਨੂੰ ਵਿਸਰ ਗਿਆ। ਵੈਸੇ ਲੋਹੜੀ ਸਾਡਾ ਕੋਈ ਤਿਉਹਾਰ ਨਹੀਂ, ਪਰ ਮਨਾ ਜ਼ਰੂਰ ਰਹੇ ਹਾਂ। ਇਹ ਜੰਗ ਜਿਹੜਾ ਯੁੱਧ ਸਰਦਾਰ ਸ਼ੇਰ ਸਿੰਘ ਅਟਾਰੀ ਦੀ ਅਗਵਾਈ ਦੇ ਵਿੱਚ ਲੜਿਆ ਗਿਆ, ਇਹਨੂੰ ਵੀ ਯਾਦ ਰੱਖੋ ਪਿਆਰਿਓ। ਆਪਣੇ ਬੱਚਿਆਂ ਨੂੰ ਦੱਸੋ ਸਾਡੇ ਸੂਰਬੀਰ ਯੋਧਿਆਂ ਨੇ ਕਿੰਨਾ ਵੱਡਾ ਯੁੱਧ ਕਰਕੇ ਵਿਖਾਇਆ, ਕੌਮ ਦੀ ਪਿੱਠ ਨਹੀਂ ਲੱਗਣ ਦਿੱਤੀ। ਉਸ ਮੈਦਾਨੇ ਜੰਗ ਦੇ ਵਿੱਚ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ, ਯੁੱਧ ਨੂੰ ਫਤਿਹ ਕੀਤਾ, ਸਿੱਖ ਪਰਚਮ, ਸਿੱਖੀ ਦੇ ਨਿਸ਼ਾਨ ਸਾਹਿਬ ਉੱਚੇ ਝੁਲਾਏ।